ਮਲਕੀਤ ਸਿਉਂ ਕੇ ਘਰ ਅੱਜ ਤੀਜੀ ਪੰਚਾਇਤ ਸੀ। ਕਲੇਸ਼ ਰਾਤ ਦਾ ਹੀ ਪਿਆ ਹੋਇਆ ਸੀ। ਫੋਨ ਖੜਕ ਰਹੇ ਸਨ। ਇੱਕ ਦੂਜੇ ਤੋਂ ਦੂਰ ਹੋ ਫੋਨਾਂ 'ਤੇ ਕਾਨਾਫੂਸੀ ਹੋ ਰਹੀ ਸੀ। ਹਰਪ੍ਰੀਤ ਦੇ ਹੰਝੂ ਮੁੱਕ ਨਹੀਂ, ਸੁੱਕ ਗਏ ਸਨ। ਅੱਖਾਂ ਥੱਲੇ ਕਾਲੇ ਹੋਏ ਘੇਰੇ ਅੰਦਰਲੀ ਡੂੰਘੀ ਮਾਨਸਿਕ ਪੀੜਾ ਨੂੰ ਗਵਾਹ ਬਣ ਦਰਸਾ ਰਹੇ ਸਨ। ਗੋਰੀਆਂ ਗੱਲ੍ਹਾਂ ਅੰਦਰ ਨੂੰ ਧੱਸ ਕੇ ਗੱਲ੍ਹਾਂ 'ਤੇ ਪੈਂਦੇ ਟੋਇਆਂ ਦੀ ਖੂਬਸੂਰਤੀ ਨੂੰ ਆਪਣੇ ਵਿੱਚ ਸਮਾ ਚੁੱਕੀਆਂ ਸਨ। ਅੱਖਾਂ ਦੀ ਚਮਕ ਹੰਝੂਆਂ ਦੇ ਨਾਲ ਹੀ ਵਹਿ ਗਈ ਸੀ। ਲੱਤਾਂ ਬਾਹਾਂ 'ਚ ਜਾਨ ਜਿਵੇਂ ਹੈ ਹੀ ਨਹੀਂ ਸੀ। ਜਿਹੜੀ ਹਰਪ੍ਰੀਤ ਉਰੀ ਵਾਂਗਰਾਂ ਘੁੰਮਦੀ ਸੀ, ਅੱਜ ਮੌਲੇ ਬਲਦ ਵਾਂਗ ਪੈਰ ਘੜੀਸ ਕੇ ਤੁਰਦੀ ਸੀ। ਹਰਪ੍ਰੀਤ ਦਾ ਵਿਆਹ ਮਲਕੀਤ ਸਿਉਂ ਦੇ ਮੁੰਡੇ ਬਿੰਦਰ ਨਾਲ ਛੇ ਕੁ ਸਾਲ ਪਹਿਲਾਂ ਹੋਇਆ ਸੀ। ਤਿੰਨ ਸਾਲ ਤੱਕ ਤਾਂ ਬੱਚਾ ਨਾ ਹੋਇਆ। ਦਵਾਈਆਂ ਬੂਟੀਆਂ ਕਰ ਕਰ ਥੱਕ ਹਾਰ ਤਿੰਨ ਸਾਲਾਂ ਬਾਅਦ ਕੁੜੀ ਹੋਈ ਸੀ। ਤਿੰਨ ਸਾਲਾਂ ਦੇ ਬਾਂਝ ਹੋਣ ਦੇ ਮਿਹਣਿਆਂ ਦੀ ਥਾਂ ਹੁਣ ਕੁੜੀ ਹੋਣ ਦਾ ਮਿਹਣਾ ਹੋ ਗਿਆ ਸੀ। ਸੱਸ ਜੈਲੋ ਨੂੰ ਮੁੰਡਾ ਚਾਹੀਦਾ ਸੀ। ਹੁੰਦੀ ਹਵਾਉਂਦੀ ਗੱਲ ਸਮਾਨ ਚੁਕਾਉਣ 'ਤੇ ਜਾ ਪਹੁੰਚੀ ਸੀ। ਜੈਲੋ ਹਰਪ੍ਰੀਤ ਦੇ ਕੰਮਾਂ 'ਚ ਨੁਕਸ ਕੱਢਦੀ ਕੱਢਦੀ ਗੁੱਤ ਪੱਟਣ 'ਤੇ ਪਹੁੰਚ ਗਈ ਸੀ। ਬੇਹੱਦ ਸ਼ਰੀਫ ਹਰਪ੍ਰੀਤ ਨੂੰ ਘਰੋਂ ਕੱਢਣ ਲਈ ਜੈਲੋ ਨੇ ਆਪਣੀ ਧੀ ਸਿਮਰੋ ਤੇ ਵੱਡੀ ਨੂੰਹ ਦੀ ਸਰਪ੍ਰਸਤੀ ਹਾਸਲ ਕਰ ਲਈ ਸੀ। ਵੱਡੀ ਨੂੰਹ ਚੁਸਤ ਚਲਾਕ ਨੇ ਆਪਣੀ ਭੈਣ ਨੂੰ ਹਰਪ੍ਰੀਤ ਦੀ ਥਾਂ ਵਸਾਉਣ ਦਾ ਆਪਣਾ ਤਾਣਾ-ਬਾਣਾ ਬੁਣ ਲਿਆ ਸੀ। ਹਰਪ੍ਰੀਤ ਦੀ ਨਨਾਣ ਚੰਗੇ ਘਰ ਵਿਆਹੀ ਸੌਖੀ ਸੀ। ਮਾਂ ਦੇ ਹੁੰਦੇ ਤੜਕੇ ਆਥਣ ਦੇ ਫੋਨਾਂ ਨੇ ਸਿਮਰ ਦੀ ਮੱਤ ਮਾਰ ਦਿੱਤੀ ਸੀ। ਉਸਨੇ ਵੀ ਮਾਂ ਦਾ ਸਾਥ ਦੇਣਾ ਸ਼ੁਰੂ ਕਰ ਦਿੱਤਾ। ਯੋਜਨਾ ਵਿੱਚ ਸ਼ਾਮਲ ਹੋ ਗਈ। ਚੁੜੇਲ ਵਰਗੀ ਸੱਸ ਜੈਲੋ ਨਾਲ ਹਰਪ੍ਰੀਤ ਨੇ ਹਰ ਤਰੀਕੇ ਸੁਲ੍ਹਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਪੇਸ਼ ਨਾ ਗਈ। ਘਰ ਵਿੱਚ ਜੈਲੋ ਦਾ ਹੀ ਵਾਰਾ ਪਹਿਰਾ ਸੀ। ਬਿੰਦਰ, ਸ਼ਿੰਦਾ ਤੇ ਮਲਕੀਤ ਤਿੰਨੇ ਪਿਓ ਪੁੱਤ ਬੱਕਰੀਆਂ ਸਨ ਜੈਲੋ ਮੂਹਰੇ। ਕੀ ਮਜਾਲ ਜੇ ਸਾਹ ਵੀ ਉੱਚਾ ਲੈ ਲੈਣ। ਜੇ ਕਿਤੇ ਮਲਕੀਤ ਮਾੜੀ ਮੋਟੀ ਹੀਲ ਹੁੱਜਤ ਕਰਦਾ ਵੀ ਤਾਂ ਜੈਲੋ ਦਾ ਪਾਇਆ ਸਿਆਪਾ ਕਈ ਦਿਨ ਮਲਕੀਤ ਸਿਉਂ ਦੀ ਰੇਲ ਬਣਾਈ ਰੱਖਦਾ। ਰਹਿੰਦਾ ਖੂੰਹਦਾ ਬਲਦੀ 'ਤੇ ਤੇਲ ਵੱਡੀ ਨੂੰਹ ਗੁਰਮੇਲ ਕੌਰ ਪਾਉਂਦੀ। ਅਸਲ ਵਿੱਚ ਪੇਕਿਆਂ ਤੋਂ ਮਿਲੀ ਦਸ ਕਿੱਲੇ ਜ਼ਮੀਨ ਨੇ ਜੈਲੋ ਵਿੱਚ ਹੰਕਾਰ ਨੱਕੋ-ਨੱਕ ਭਰ ਦਿੱਤਾ ਸੀ। ਮਲਕੀਤ ਵੀ ਇਸੇ ਝੇਪ 'ਚ ਦੱਬਿਆ ਗਿਆ ਸੀ। ਵੱਡੀ ਨੂੰਹ ਫੱਫੇ ਕੁੱਟਣੀ ਨੇ ਸੱਸ ਨੂੰ ਹੱਥ ਵਿੱਚ ਕੀਤਾ ਹੋਇਆ ਸੀ। ਰਹਿ ਗਈ ਕੱਲੀ ਹਰਪ੍ਰੀਤ, ਮਜ਼ਲੂਮ ਵਿਚਾਰੀ। ਇੱਕ ਤਾਂ ਪੇਕਿਆਂ ਤੋਂ ਕਮਜ਼ੋਰ ਤੇ ਦੂਜਾ ਸੁਭਾਅ ਤੋਂ ਨਰਮ ਹਰਪ੍ਰੀਤ ਕਸਾਈਆਂ ਦੇ ਵੱਸ ਪੈ ਗਈ ਸੀ। ਜਿਹੜੇ ਉਹਨੂੰ ਵੱਢਦੇ ਨਹੀਂ ਤਾਂ ਉਚੇੜਦੇ ਰੋਜ਼ ਸਨ। ਹਰਪ੍ਰੀਤ ਦੇ ਦਿਮਾਗ 'ਤੇ ਬੋਝ ਪੈਣ ਦੀ ਕੋਈ ਕਸਰ ਨਹੀਂ ਸੀ। ਉਹਨੂੰ ਘਰੋਂ ਨਿਕਲਣ ਦਾ ਓਡਾ ਦੁੱਖ ਨਹੀਂ ਸੀ ਜਿੰਨਾ ਮਾਸੂਮ ਧੀ ਦਾ। ਧੀ ਦੇ ਭਵਿੱਖ ਦੀ ਚਿੰਤਾ ਉਹਨੂੰ ਵੱਢ-ਵੱਢ ਖਾ ਰਹੀ ਸੀ।
ਕਿਸੇ ਨਤੀਜੇ ਤੇ ਪਹੁੰਚ ਸਕਣ ਦੀ ਸਮਰੱਥਾ ਵੀ ਹੁਣ ਜਿਵੇਂ ਉਸ ਵਿੱਚ ਨਹੀਂ ਸੀ। ਉਸ ਨੂੰ ਕੁਝ ਵੀ ਸੁੱਝ ਨਹੀਂ ਸੀ ਰਿਹਾ ਕਿ ਕੌਣ ਕੀ ਸਵਾਲ ਕਰੇਗਾ ਤੇ ਮੈਂ ਉਸ ਦਾ ਕੀ ਜਵਾਬ ਦੇਵਾਂਗੀ, ਕੀ ਪੇਕੇ ਕਰਨਗੇ ਤੇ ਕੀ ਇਹ ਫੈਸਲਾ ਲੈਣਗੇ। ਹਰਪ੍ਰੀਤ ਇਸ ਕੰਜਰ ਕਲੇਸ਼ ਵਿੱਚ ਕਦੋਂ ਦੀ ਮਰ ਮੁੱਕ ਗਈ ਹੁੰਦੀ, ਜੇਕਰ ਉਸ ਦੀ ਮਾਸੂਮ ਕੁੜੀ ਮਹਿਕ ਨਾ ਹੁੰਦੀ। ਗਿਆਰਾਂ ਕੁ ਵਜੇ ਪੰਚਾਇਤ ਜੁੜਨੀ ਸ਼ੁਰੂ ਹੋ ਗਈ। ਪਿੰਡ ਦਾ ਸਰਪੰਚ, ਦੋ ਤਿੰਨ ਮੈਂਬਰ, ਜੈਲੋ ਦੀ ਕੁੜੀ ਸਿਮਰ ਤੇ ਉਸ ਦਾ ਘਰ ਵਾਲਾ ਜਗਸੀਰ ਸਿੰਘ, ਹੋਰ ਘਰਾਂ ਦੇ ਮੋਹਤਬਰ ਬੰਦੇ ਤੇ ਕੁਝ ਤਮਾਸ਼ਬੀਨ। ਥੋੜ੍ਹੇ ਚਿਰ ਬਾਅਦ ਹੀ ਹਰਪ੍ਰੀਤ ਦੇ ਪੇਕੇ ਵੀ ਭਰੇ ਪੀਤੇ ਪਹੁੰਚ ਗਏ। ਉਹਨਾਂ ਨਾਲ ਵੀ ਉਹਨਾਂ ਦਾ ਸਰਪੰਚ ਸੀ। ਕੱਲੀ ਜੈਲੋ ਤੋਂ ਬਿਨਾਂ ਸਾਰੇ ਚੁੱਪ ਬੈਠੇ ਸਨ। ਕਿਸੇ ਮੌਤ ਵਰਗੀ ਚੁੱਪ, ਕਿਸੇ ਸੱਥਰ ਵਰਗੀ ਚੁੱਪ, ਸ਼ਮਸ਼ਾਨ ਵਰਗੀ ਚੁੱਪ। ਪਰ ਜੈਲੋ ਆਪ ਮੁਹਾਰੇ ਹੀ ਬੁੜਬੁੜ ਕਰਦੀ ਫਿਰ ਰਹੀ ਸੀ। ਹਰਪ੍ਰੀਤ ਦੇ ਪਿਤਾ ਤੇ ਮੋਹਤਬਰਾਂ ਨੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਈ, ਜਿਹਦਾ ਜਵਾਬ ਸਰਪੰਚ ਤੋਂ ਬਿਨਾਂ ਹੋਰ ਕਿਸੇ ਨੇ ਨਹੀਂ ਦਿੱਤਾ। ਜਿਵੇਂ ਸਾਰੇ ਹੀ ਹਰਪ੍ਰੀਤ ਨੂੰ ਘਰੋਂ ਕੱਢਣ ਲਈ ਕਾਹਲੇ ਸਨ, ਜੈਲੋ ਦੇ ਪੱਖੀ ਸਨ, ਉਹਦੇ ਭਗਤ ਸਨ, ਜਾਂ ਫਿਰ ਜੈਲੋ ਦੀ ਕਰਾਮਾਤ ਦਾ ਅਸਰ ਸੀ। ਵੱਡੀ ਨੂੰਹ ਨੇ ਪਾਣੀ ਫੜਾਇਆ, ਚਾਹ ਧਰ ਲਈ, ਪਰ ਕੰਨ ਉਹਦਾ ਇੱਧਰ ਹੀ ਸੀ। ਜੈਲੋ ਨੂੰ ਕੋਈ ਅਲੌਕਿਕ ਖੁਸ਼ੀ ਨੇ ਮਦਹੋਸ਼ ਕੀਤਾ ਹੋਇਆ ਸੀ। ਉਹ ਇਉਂ ਭੱਜ ਰਹੀ ਸੀ ਜਿਵੇਂ ਕੋਈ ਵਿਆਹ ਹੋਵੇ, ਜਿਵੇਂ ਜੰਨ ਬੂਹੇ ਆਣ ਖਲੋਤੀ ਹੋਵੇ, ਜਿਵੇਂ ਮੇਲੇ ਜਾਣਾ ਹੋਵੇ, ਜਿਵੇਂ ਹਥੇਲੀ 'ਚੋਂ ਕੰਡੇ ਨੇ ਨਿਕਲ ਜਾਣਾ ਸੀ, ਧੰਦਾ ਨਿਬੇੜ ਕੇ ਸੁਰਖਰੂ ਹੋ ਜਾਣਾ ਸੀ, ਘੋੜੇ ਵੇਚ ਕੇ ਸੌਂ ਜਾਣਾ ਸੀ, ਮਣਾਂ ਮੂੰਹੀਂ ਭਾਰ ਅੱਜ ਲਹਿ ਜਾਣਾ ਸੀ। ਜੈਲੋ ਖੁਸ਼ ਪਰ ਚੁਕੰਨੀ ਸੀ, ਸੱਤਾਂ ਪੱਤਣਾਂ ਦੀ ਤਾਰੂ ਸੀ। ਸਰਪੰਚ ਨੇ ਗੱਲ ਸ਼ੁਰੂ ਕੀਤੀ, ਹਾਂ ਬਈ ਮਲਕੀਤ ਸਿਆਂ, ਕੀ ਐਡਾ ਰੌਲਾ ਹੈ? ਅੱਜ ਤੀਜੀ ਪੰਚਾਇਤ ਹੋ ਗਈ। ਯਾਰ ਚੰਗੇ ਲੱਗਦੇ ਆਂ ਆਪਾਂ, ਧੀਆਂ ਭੈਣਾਂ ਆਲੇ, ਟੱਬਰ ਆਲੇ ਆਂ ਯਾਰ, ਨਿਬੇੜੋ ਇਸ ਕੰਮ ਨੂੰ। ਮੈਨੂੰ ਤਾਂ ਅਜੇ ਤੱਕ ਤੁਹਾਡੇ ਰੌਲੇ ਦੀ ਸਮਝ ਨਹੀਂ ਆਈ। ਰੌਲਾ ਕੀ ਹੈ ਅਸਲ ਵਿੱਚ? ਰੌਲਾ ਤਾਂ ਕੋਈ ਨਹੀਂ ਸਰਪੰਚ। ਮਲਕੀਤ ਦੇ ਹਾਲੇ ਗੱਲ ਮੂੰਹ 'ਚ ਹੀ ਸੀ ਕਿ ਜੈਲੋ ਚੱਲ ਪਈ। ਸਰਪੰਚਾ, ਤੂੰ ਪੁੱਛ ਰੌਲਾ ਹੈ ਕੀ ਨਹੀਂ। ਬਸ ਸੌ ਦੀ ਇੱਕ, ਅਸੀਂ ਇਹਨੂੰ ਬੈਂਤਨ ਨੂੰ ਘਰੇ ਨਹੀਂ ਰੱਖਣਾ, ਬੱਸ ਬਹੁਤ ਹੋ ਗਈ। ਨਿਪੁੱਤਿਆਂ ਦੇ ਸਾਡੇ ਹੀ ਕਰਮ ਮਾੜੇ ਸੀ, ਜਿਹੜੀ ਇਹ ਗਏ ਘਰ ਦੀ ਸਾਡੇ ਦੇਹਲੀ ਟੱਪ ਆਈ। ਨਾ ਮੂੰਹ ਨਾ ਮੱਥਾ, ਕੰਜਰਾਂ ਦਾ ਖੁਸਰਾ ਜਿਹਾ ਸਾਡੇ ਮੱਥੇ ਆਣ ਵੱਜਿਆ। ਨਾ ਚੱਜ ਦੀ ਨਾ ਹਾਲ ਦੀ, ਰੋਟੀ ਨਹੀਂ ਸਿੱਧੀ ਪਕਾਉਣੀ ਆਉਂਦੀ ਇਹਨੂੰ, ਲੰਬੀਆਂ ਪੁਲਾਂਘਾਂ ਵਾਲੀ ਕੰਜਰੀ। ਮੈਥੋਂ ਹੁਣ ਹੋਰ ਨਾ ਮੂੰਹੋਂ ਕਢਾ। ਸਰਪੰਚਾ, ਬਸ ਅਸੀਂ ਤਾਂ ਸਮਾਨ ਚੁਕਾਉਣਾ, ਜੇ ਸਰਕਾਰੇ ਦਵਾਰੇ ਚੜ੍ਹਨਾ ਉਵੇਂ ਆ ਜਾਣ। ਇਹਨਾਂ ਦੀਆਂ ਸੱਤ ਪੁਸ਼ਤਾਂ ਯਾਦ ਨਾ ਕਰਨ ਤਾਂ ਮੈਨੂੰ ਜੈਲੋ ਕਿਹੜਾ ਆਖੂ। ਜੈਲੋ ਨੇ ਨਾਸਾਂ ਫੁੰਕਾਰੀਆਂ।
ਕੁੜੀ ਨਾਲ ਲਿਜਾਣੀ ਐ ਨਾਲ ਲੈ ਜੇ, ਨਹੀਂ ਅਸੀਂ ਆਪੇ ਸਿਆਪਾ ਕਰ ਦਿਆਂਗੇ ਇੱਥੇ। ਸੁਣ ਗਿਆ? ਜੈਲੋ ਨੇ ਸੁਣਵਾਈ ਦਲੀਲ ਤੇ ਖੁਦ ਹੀ ਫੈਸਲਾ ਦਿੰਦਿਆਂ ਕਿਹਾ। ਜੈਲੋ ਮਾਮਲੇ ਨੂੰ ਭਖਾਉਣਾ ਚਾਹੁੰਦੀ ਸੀ। ਲੋਹੇ ਨੂੰ ਗਰਮ ਕਰ ਡੰਗਾ ਮੋੜਨਾ ਚਾਹੁੰਦੀ ਸੀ। ਆਪਣੀ ਮਰਜ਼ੀ ਨਾਲ ਮੋੜਨਾ ਚਾਹੁੰਦੀ ਸੀ, ਜੋ ਠੰਡੇ 'ਤੇ ਸੱਟ ਮਾਰਿਆਂ ਬਿਲਕੁਲ ਵੀ ਨਾਮੁਮਕਿਨ ਸੀ। ਜੈਲੋ ਲੁਹਾਰ ਵਾਲੀ ਇੱਕ ਹੀ ਮਾਰਨਾ ਚਾਹੁੰਦੀ ਸੀ। ਹਰਪ੍ਰੀਤ ਦੀ ਡੁਸਕਦੀ ਦੀ ਮੱਲੋ-ਮੱਲੀ ਆਵਾਜ਼ ਉੱਚੀ ਹੋ ਗਈ, "ਵੀਰ ਜੀ, ਮੈਂ ਨਹੀਂ ਜਾਣਾ ਕਿਤੇ। ਮੈਨੂੰ ਦੋ ਸੁੱਕੀਆਂ ਰੋਟੀਆਂ ਦੇ ਦੇਣ, ਮੈਂ ਆਪਦੀ ਧੀ ਪਾਲ ਲੂੰ। ਉਹ ਵਾੜੇ 'ਚ ਛੱਪਰ 'ਚ ਰਹਿ ਲਵਾਂਗੀ।" ਹਰਪ੍ਰੀਤ ਦਾ ਜਿਵੇਂ ਬੱਸ ਪਹਿਲਾ ਤੇ ਆਖ਼ਰੀ ਹੱਲਾ ਇੰਨਾ ਕੁ ਹੀ ਸੀ। ਹੌਂਕਿਆਂ ਨੇ ਉਹਨੂੰ ਅੱਗੇ ਬੋਲਣ ਨਾ ਦਿੱਤਾ। ਸ਼ਾਇਦ ਇੰਨੇ ਕੁ ਸ਼ਬਦ ਵੀ ਉਸਨੇ ਮਸਾਂ ਹੀ ਇਕੱਠੇ ਕੀਤੇ ਸਨ, ਬੋਲੇ ਸਨ। ਉਹਦਾ ਸਾਹ ਸੱਤ ਖ਼ਤਮ ਸੀ। ਉਹ ਜਿਵੇਂ ਬਿਨਾਂ ਸਾਹਾਂ ਤੋਂ ਪਿੰਜਰ ਸੀ, ਜਿਹੜਾ ਜੈਲੋ ਦੀ ਰਹਿਮਦਿਲੀ 'ਤੇ ਨਿਰਭਰ ਸੀ, ਜੋ ਕਿ ਉਸਦਾ ਵਹਿਮ ਸੀ। ਉਸੇ ਜੈਲੋ ਵੱਲ ਤਿਹਾਈਆਂ ਨਜ਼ਰਾਂ ਨਾਲ ਵੇਖ ਰਹੀ ਸੀ, ਜਿਹੜੀ ਉਹਦਾ ਬਿਸਤਰਾ ਗੋਲ ਕਰਨ ਲਈ ਪੱਬਾਂ ਭਾਰ ਸੀ, ਜਿਹੜੀ ਅਜੇ ਵੀ ਝੋਟਿਆਂ ਆਲੇ ਘਰੋਂ ਲੱਸੀ ਦੀ ਆਸ ਲਾਈ ਬੈਠੀ ਸੀ। "ਤੂੰ ਖੜ੍ਹ ਜਾ ਕੇਰਾਂ, ਖੇਖਣਹਾਰੀਏ, ਅਸੀਂ ਤੈਥੋਂ ਧਾਰਾਂ ਕਢਵਾਉਣੀਆਂ ਨੇ। ਰਹਿ ਲੂਗੀ ਇਹ ਛੱਪੜ 'ਚ, ਉੱਥੇ ਲਾਊ ਇਹ ਢੇਰ ਮੁੰਡਿਆਂ ਦਾ ਜੰਮ ਕੇ।" ਜੈਲੋ ਹਰਪ੍ਰੀਤ ਦੇ ਮਾਰਨ ਨੂੰ ਉੱਲਰੀ ਤਾਂ ਪੇਕਿਓਂ ਆਏ ਦੋ ਮੁੰਡੇ ਉੱਠ ਖੜ੍ਹੇ ਹੋਏ, "ਮਾਸੀ, ਹੱਥ ਨਾ ਲਾ ਬੈਠੀਂ, ਲਾਸ਼ਾਂ ਵਿਛ ਜਾਣਗੀਆਂ। ਤੂੰ ਤਾਂ ਸਾਡੇ ਸਾਹਮਣੇ ਨਹੀਂ ਹਟਦੀ, ਮਗਰੋਂ ਕੀ ਕੁਛ ਕਰਦੀ ਹੋਵੇਂਗੀ।" "ਹੈਂ? ਸਰਪੰਚ ਸਾਹਬ, ਨਿਬੇੜੋ ਕੰਮ, ਅਸੀਂ ਨਹੀਂ ਛੱਡਣੀ ਆਪਣੀ ਭੈਣ ਇੱਥੇ। ਤੂੰ ਬੱਕਰੀ ਬਣਿਆ ਬੈਠੈਂ ਸਾਲਿਆ, ਉਦੋਂ ਸਿਹਰੇ ਬੰਨ੍ਹ ਕੇ ਜਾ ਖੜ੍ਹਾ ਸੀ।" ਇੱਕ ਭਰਾ ਨੇ ਬਿੰਦਰ ਵੱਲ ਇਸ਼ਾਰਾ ਕੀਤਾ, ਪਰ ਬਿੰਦਰ ਨੇ ਨੀਵੀਂ ਪਾ ਲਈ। "ਚਲੋ ਭਾਈ, ਦੱਸੋ ਫਿਰ ਕਿਵੇਂ ਕਰਨੀ ਆ?" ਸਰਪੰਚ ਨੇ ਹਰਪ੍ਰੀਤ ਦੇ ਬਾਪ ਵੱਲ ਨਿਗਾਹ ਘੁਮਾਈ। ਸਰਪੰਚ ਜਿਵੇਂ ਮਾਮਲਾ ਜਾਣ ਚੁੱਕਿਆ ਸੀ ਜਾਂ ਫਿਰ ਉਹ ਜੈਲੋ ਦੇ ਸੁਭਾਅ ਤੋਂ ਜਾਣੂ ਸੀ। "ਦੇਖ ਲਓ ਸਰਪੰਚ ਸਾਹਬ।" ਹਰਪ੍ਰੀਤ ਦਾ ਬਾਪੂ ਰੋਣ ਹਾਕਾ ਹੋਇਆ ਬੈਠਾ ਸੀ। ਬਾਪ ਬਹੁਤਾ ਹੀ ਭਲਾ ਪੱਧਰ ਇਨਸਾਨ ਸੀ, ਕੋਈ ਵਲ ਫੇਰ ਨਹੀਂ ਸੀ। ਸਿੱਧਾ ਪੱਧਰਾ ਜੱਟ, ਵਾਹੀਵਾਨ ਮੌਲਾ ਜੱਟ। "ਕੋਈ ਨਹੀਂ, ਕਰਦੇ ਆਂ ਕੋਈ ਗੱਲ, ਟਿਕਾ ਕੇ ਦੇਖਦੇ ਆਂ, ਜੇ ਗੱਲ ਟਿਕ ਜੇ ਤਾਂ। ਤੁਸੀਂ ਚਾਹ ਪੀਓ।" ਪ੍ਰਾਹੁਣਾ ਜਗਸੀਰ ਸਿੰਘ ਬੋਲਿਆ, ਜਿਹੜਾ ਚੁੱਪਚਾਪ ਹੁਣ ਤੱਕ ਸਭ ਕੁਝ ਸੁਣ ਰਿਹਾ ਸੀ। ਹਰਪ੍ਰੀਤ ਦੀ ਨਨਾਣ ਤੇ ਵੱਡੀ ਜਠਾਣੀ ਰਸੋਈ ਵਿੱਚ ਹੌਲੀ-ਹੌਲੀ ਘੁਸਮੁਸ ਰਹੀਆਂ ਸਨ। ਜੈਲੋ ਬਾਹਾਂ ਚੌੜੀਆਂ ਕਰੀ ਥਾਣੇਦਾਰ ਵਾਂਗ ਸਾਰਿਆਂ ਦੇ ਜਿਵੇਂ ਸਿਰ 'ਤੇ ਖੜ੍ਹੀ ਸੀ। "ਨੀ ਆਹ ਵੀਰ ਜੀ ਹੁਣ ਕੀ ਟਿਕਾਉਣੇ ਟਿਕਾਉਣਿਆਂ ਕਰੀ ਜਾਂਦੇ ਆਂ, ਗੱਲ ਨਿੱਬੜਦੀ ਆ ਸਗੋਂ।" ਵੱਡੀ ਨੂੰਹ ਗੁਰਮੇਲ ਕੌਰ ਨੇ ਨਨਾਣ ਸਿਮਰ ਨੂੰ ਜਿਵੇਂ ਉਲਾਂਭਾ ਦਿੱਤਾ।
ਨਾ ਉਹ ਤਾਂ ਬਸ ਐਵੇਂ ਹੀ ਕਹਿੰਦੇ ਹੋਣਗੇ, ਉਹ ਤਾਂ ਘੱਟ ਦਖਲ ਦਿੰਦੇ ਹੁੰਦੇ ਆ ਕਿਸੇ ਦੇ ਮਾਮਲੇ 'ਚ। ਸਿਮਰ ਨੇ ਇੱਕ ਤਰ੍ਹਾਂ ਆਪਣੇ ਘਰ ਵਾਲੇ ਦੀ ਤਰਫਦਾਰੀ ਦੇ ਨਾਲ ਤਾਰੀਫ਼ ਕੀਤੀ। ਚਾਹ ਪੀਤੀ ਗਈ। ਬਹੁਤੀ ਬਹਿਸਬਾਜ਼ੀ ਤੋਂ ਬਿਨਾਂ ਹੀ ਦੋਨੋਂ ਧਿਰਾਂ ਤਲਾਕ 'ਤੇ ਸਹਿਮਤ ਹੋ ਗਈਆਂ। ਦਾਜ ਦੇ ਸਮਾਨ ਤੋਂ ਬਿਨਾਂ ਤਿੰਨ ਲੱਖ ਰੁਪਇਆ ਨਗਦ ਖਰਚੇ ਦਾ, ਪੰਜ ਲੱਖ ਕੁੜੀ ਦੇ ਨਾਮ ਕਰਵਾਉਣ 'ਤੇ ਸਹਿਮਤੀ ਹੋਈ। ਅਚਾਨਕ ਬਾਹਰੋਂ ਘਰ ਦਾ ਵੱਡਾ ਦਰਵਾਜ਼ਾ ਖੜਕਿਆ। ਇੱਕ ਵਾਰ, ਦੋ ਵਾਰ, ਤਿੰਨ ਵਾਰ। ਠੱਕ ਠੱਕ ਠੱਕ। ਸਾਰਿਆਂ ਦਾ ਧਿਆਨ ਉੱਧਰ ਗਿਆ, ਕਿਉਂਕਿ ਸਾਰੇ ਬੰਦੇ ਬਾਹਰ ਵਿਹੜੇ ਵਿੱਚ ਹੀ ਬੈਠੇ ਸਨ। ਬਿੰਦਰ ਨੇ ਦਰਵਾਜ਼ਾ ਖੋਲ੍ਹਿਆ। ਖਾਕੀ ਕੱਪੜਿਆਂ ਵਿੱਚ ਕੋਈ ਅਦਾਲਤ ਦਾ ਪਿਆਦਾ ਸੀ। ਬਾਈ ਜੀ, ਮਲਕੀਤ ਸਿੰਘ ਦਾ ਘਰ ਇਹੀ ਆ? ਹਾਂ ਜੀ ਹਾਂ, ਆ ਜਾਓ, ਇੱਥੇ ਹੀ ਆ, ਆ ਜਾਓ, ਦੱਸੋ ਕੀ ਕੰਮ ਹੈ? ਮਲਕੀਤ ਸਿਉਂ ਨੇ ਉੱਥੇ ਹੀ ਖੜ੍ਹੇ ਹੋ ਕੇ ਕਿਹਾ। ਜੈਲੋ ਵਾਕੇ ਮੂਹਰੇ ਹੋਈ। ਕੀ ਆਵੇ ਭਾਈ, ਕੌਣ ਆ ਤੂੰ, ਕੀ ਕੰਮ ਆ? ਬੀਬੀ ਜੀ, ਸਿਮਰਜੀਤ ਕੌਰ ਪੁੱਤਰੀ ਮਲਕੀਤ ਸਿੰਘ ਦੇ ਸੰਮਨ ਨੇ। ਸਿਮਰਜੀਤ ਜਾਂ ਮਲਕੀਤ ਸਿੰਘ ਨੂੰ ਬੁਲਾਓ। ਸਮਨਾਂ ਦਾ ਨਾਮ ਸੁਣ ਕੇ ਜੈਲੋ ਦਾ ਗਲਾ ਖੁਸ਼ਕ ਹੋ ਗਿਆ। ਉਹ ਮਸਾਂ ਹੀ ਬੋਲੀ, ਸਮਨ? ਵੇ ਕਾਹਦੇ ਸਮਨ ਭਾਈ, ਕੀ ਕੀਤਾ ਮੇਰੀ ਧੀ ਨੇ? ਜੈਲੋ ਨੂੰ ਜਿਵੇਂ ਕੁਝ ਸੁੱਝ ਨਹੀਂ ਸੀ ਰਿਹਾ। ਹਾਂ ਮਾਈ, ਸਮਨ। ਤਲਾਕ ਦਾ ਕੇਸ ਕੀਤਾ ਤੁਹਾਡੇ ਜਵਾਈ ਨੇ ਤੁਹਾਡੀ ਧੀ ਤੇ। ਪਰਸੋਂ ਤਰੀਕ ਹੈ, ਆਪਣਾ ਵਕੀਲ ਕਰੋ ਤੇ ਤਰੀਕ ਤੇ ਹਾਜ਼ਰ ਹੋਵੋ। ਹੈਂ, ਤਲਾਕ? ਕਿਉਂ? ਜੈਲੋ ਨੂੰ ਧਰਤੀ ਵਸਾਰ ਵਰਗੀ ਦਿਖਣ ਲੱਗੀ, ਲੱਤਾਂ ਕੰਬਣ ਲੱਗੀਆਂ। ਬਾਕੀ ਸਾਰੇ ਵੀ ਸੁਣ ਕੇ ਹੈਰਾਨ ਹੋ ਗਏ ਕਿ ਇਹ ਕੀ ਨਵਾਂ ਹੀ ਟਟਵੈਰ ਖੜ੍ਹਾ ਹੋ ਗਿਆ। ਸਿਮਰ ਤੇ ਗੁਰਮੇਲ ਕੌਰ ਵੀ ਬਾਹਰ ਆ ਗਈਆਂ। ਵੇ ਪੁੱਤ ਜਗਸੀਰ ਸਿਆਂ, ਇਹ ਇਹ ਕੀ ਆ? ਵੇ ਭਾਈ ਤੂੰ ਗਲਤ ਘਰੇ ਤਾਂ ਨਹੀਂ ਆ ਗਿਆ? ਕਿਸੇ ਹੋਰ ਪਿੰਡ ਤਾਂ ਨਹੀਂ ਜਾਣਾ ਸੀ ਤੂੰ? ਜੈਲੋ ਦੇ ਮੂੰਹ ਦਾ ਰੰਗ ਪਲ-ਪਲ ਬਦਲ ਰਿਹਾ ਸੀ, ਪੀਲਾ ਪੈ ਰਿਹਾ ਸੀ। ਚਿੱਤ ਕੱਚਾ ਹੋਣ ਲੱਗਿਆ, ਚੱਕਰ ਆਉਣ ਲੱਗੇ। ਕੰਧ ਦਾ ਸਹਾਰਾ ਲੈ ਭੁੰਜੇ ਹੀ ਬੈਠ ਗਈ। ਨਹੀਂ ਮਾਈ, ਇਹ ਝੂਠ ਨਹੀਂ, ਮੈਂ ਸੱਚਮੁੱਚ ਹੀ ਤਲਾਕ ਲੈ ਰਿਹਾ ਤੁਹਾਡੀ ਕੁੜੀ ਤੋਂ। ਮੈਂ ਬਹੁਤ ਬਰਦਾਸ਼ਤ ਕਰ ਚੁੱਕਿਆ। ਮੈਨੂੰ ਇਹਦੇ ਚਾਲ ਚਲਨ ਤੇ ਸ਼ੱਕ ਹੈ। ਸਾਰਾ ਦਿਨ ਇਹ ਕਿਸੇ ਨਾਲ ਫੋਨ ਤੇ ਗੱਲਾਂ ਕਰਦੀ ਰਹਿੰਦੀ ਹੈ। ਵੇ ਪੁੱਤ, ਉਹ ਤਾਂ ਮੇਰੇ ਨਾਲ ਹੀ ਗੱਲਾਂ ਕਰਦੀ ਆ। ਵੇ ਪੁੱਤ ਮੇਰਿਆ, ਤੂੰ ਆਏਂ ਨਾ ਕਰ ਮੇਰਾ ਪੁੱਤ, ਆਪਦਾ ਘਰ ਨਾ ਪੱਟ। ਮੇਰੀ ਧੀ ਕਿਸੇ ਪਾਸੇ ਜੋਗੀ ਨਹੀਂ ਰਹਿਣੀ। ਵੇ ਸਰਪੰਚਾ, ਸਮਝਾ ਵੇ ਇਹਨੂੰ। ਵੇ ਲੋਕੋ, ਮੈਂ ਪੱਟੀ ਗਈ ਆਂ। ਜੈਲੋ ਬੈਠੀ ਹੀ ਬੈਣ ਪਾਉਣ ਲੱਗੀ। ਜੈਲੋ ਦੇ ਮੂੰਹ ਤੋਂ ਮੱਖੀ ਨਹੀਂ ਸੀ ਉੱਡ ਰਹੀ। ਮਾਈ, ਹੁਣ ਤਾਂ ਸਰਕਾਰ ਹੀ ਨਿਬੇੜੂ, ਪਰਸੋਂ ਆ ਜਾਇਓ। ਮੈਂ ਇਹਨੂੰ ਹੁਣ ਲੈ ਕੇ ਵੀ ਨਹੀਂ ਜਾਣਾ, ਇੱਥੇ ਹੀ ਰਹੂ। ਭਲੀ ਮਾਨਸੀ ਨਾਲ ਤਲਾਕ ਦੇ ਪੇਪਰਾਂ ਤੇ ਦਸਤਖਤ ਕਰੋ। ਵੇ ਪੁੱਤ, ਵੇ ਪੁੱਤ, ਮੈਂ ਤੇਰੇ ਪੈਰੀਂ ਪੈਂਦੀ ਆਂ, ਵੇ ਨਾ ਵੇ, ਮੇਰੀ ਧੀ ਦਾ ਘਰ ਨਾ ਪੱਟ। ਤੇ ਜੈਲੋ ਉੱਠ ਕੇ ਜਗਸੀਰ ਸਿੰਘ ਦੇ ਪੈਰਾਂ ਵਿੱਚ ਗੋਡਿਆਂ ਭਾਰ ਆਣ ਵੱਜੀ।
ਅਸਮਾਨੋਂ ਡਿੱਗੀ ਬਿਜਲੀ ਵਾਂਗ ਸਿਮਰ ਵੀ ਖੜ੍ਹੀ ਖੜੋਤੀ ਬੁੱਤ ਬਣ ਗਈ। ਮੂੰਹ ਤੋਂ ਹਵਾਈਆਂ ਉੜਨ ਲੱਗੀਆਂ, ਰੰਗ ਕਾਲਾ ਪੈ ਗਿਆ, ਲਹੂ ਦਾ ਦਬਾਅ ਘਟਣ ਲੱਗਿਆ। ਅਚਾਨਕ ਆਈ ਆਫਤ ਨੇ ਸੁੱਧ-ਬੁੱਧ ਗਵਾ ਦਿੱਤੀ। ਉਹਨੂੰ ਹੋਰ ਤਾਂ ਕੁਝ ਨਾ ਸੁੱਝਿਆ, ਭੱਜ ਕੇ ਗੱਡੀ ਵਿੱਚ ਜਾ ਬੈਠੀ। ਮੈਂ ਤਾਂ ਜਾਣਾ, ਮੈਂ ਤਾਂ ਜਾਣਾ, ਕਮਲ ਘੋਟਣ ਲੱਗੀ। ਸ਼ੁਦਾਈ ਹੋ ਗਈ। ਦੇਖ ਮਾਈ, ਇਹ ਖੇਖਣ ਨਹੀਂ ਚੱਲਣੇ, ਸਿੱਧੇ ਹੋ ਕੇ ਤਲਾਕ ਦਿਓ ਤੇ ਮੈਨੂੰ ਫਾਰਗ ਕਰੋ। ਜਗਸੀਰ ਸਿੰਘ ਇੱਕ ਲੱਤ ਤੇ ਸੀ। ਨਾ ਵੇ ਸ਼ੇਰਾ, ਆਹ ਚਾਲ ਚੱਲਣ ਵਾਲੀ ਗੱਲ ਦੀ ਤਾਂ ਮੈਂ ਗਰੰਟੀ ਦਿੰਨਾ। ਅਖੀਰ ਸਰਪੰਚ ਨੇ ਸਹਿਮਤੀ ਦਿੱਤੀ। ਨਹੀਂ ਚਾਚਾ ਜੀ, ਜਿਹੜੇ ਨੰਬਰ ਤੇ ਇਹ ਗੱਲ ਕਰਦੀ ਐ ਉਹ ਤੁਹਾਡੇ ਪਿੰਡ ਦੇ ਕਿਸੇ ਮੁੰਡੇ ਦੇ ਨਾਮ ਤੇ ਐ। ਆਹ ਦੇਖੋ ਡਿਟੇਲ। ਜਗਸੀਰ ਸਿੰਘ ਨੇ ਜੇਬ 'ਚੋਂ ਤਿੰਨ ਵਰਕਿਆਂ ਦੀ ਫੋਨ ਕਾਲ ਡਿਟੇਲ ਦਿਖਾਈ, ਜਿਸ 'ਤੇ ਨੱਬੇ ਪ੍ਰਤੀਸ਼ਤ ਇੱਕ ਹੀ ਨੰਬਰ ਤੋਂ ਫੋਨ ਆਏ ਗਏ ਸਨ। ਸਰਪੰਚ ਨੇ ਡਿਟੇਲ ਪੜ੍ਹ ਕੇ ਸਿਰ ਮਾਰਿਆ ਤੇ ਖੜ੍ਹਾ ਹੋ ਗਿਆ। ਲਓ ਭਾਬੀ ਜੀ, ਸਾਡੇ ਵੱਸੋਂ ਤਾਂ ਹੁਣ ਬਾਹਰ ਹੋ ਗਿਆ ਕੰਮ। ਤੁਹਾਡੇ ਘਰ ਦਾ ਮਸਲਾ ਏ, ਤੁਸੀਂ ਸੰਭਾਲੋ, ਅਸੀਂ ਹੁਣ ਚੱਲਦੇ ਆਂ। ਜੈਲੋ ਦੀ ਮਿਆਂਕ ਨਿਕਲ ਗਈ। ਸਰਪੰਚ ਨੂੰ ਬਾਂਹ ਤੋਂ ਫੜ ਕੇ ਬਿਠਾ ਲਿਆ, ਜਿਵੇਂ ਸਰਪੰਚ ਰੱਬ ਸੀ। ਸਰਪੰਚ ਚਲਾ ਗਿਆ ਤਾਂ ਘਰ ਨੇ ਉੱਜੜ ਜਾਣਾ ਸੀ। ਜਿਹੜੇ ਸਰਪੰਚ ਨੂੰ ਹਰਪ੍ਰੀਤ ਨੂੰ ਘਰੋਂ ਕੱਢਣ ਲਈ ਬੁਲਾਇਆ ਸੀ, ਹੁਣ ਉਸੇ ਸਰਪੰਚ ਦੀਆਂ ਆਪਣੀ ਧੀ ਦਾ ਘਰ ਉੱਜੜਨੋਂ ਬਚਾਉਣ ਲਈ ਲੇਲੜੀਆਂ ਕੱਢ ਰਹੀ ਸੀ ਜੈਲੋ। ਵੇ ਸਰਪੰਚਾ ਬਚਾ ਲੈ ਵੇ, ਵੇ ਅਸੀਂ ਤਾਂ ਪੱਟੇ ਗਏ ਵੇ, ਉੱਜੜ ਗਏ ਵੇ, ਵੇ ਮੈਂ ਕਿਸੇ ਨੂੰ ਮੂੰਹ ਦਿਖਾਉਣ ਜੋਗੀ ਨਹੀਂ ਰਹਿਣਾ। ਉਹ ਕਿਸੇ ਦੀ ਧੀ ਨਹੀਂ ਜਿਹਨੂੰ ਬਿਨਾਂ ਗੱਲੋਂ ਘਰੋਂ ਕੱਢਣ ਲੱਗੀ ਐ। ਹੁਣ ਤੇਰੀ ਧੀ ਦਾ ਘਰ ਉੱਜੜਦਾ। ਜਗਸੀਰ ਸਿੰਘ ਨੇ ਹੋਰ ਗਰਮ ਹੁੰਦਿਆਂ ਕਿਹਾ, ਇੱਕ ਸ਼ਰਤ ਤੇ ਰਾਜ਼ੀਨਾਮਾ ਹੋ ਸਕਦਾ ਮਾਈ। ਜਗਸੀਰ ਸਿੰਘ ਹੁਣ ਗੱਲ ਨੂੰ ਬਹੁਤੀ ਲਮਕਾਉਣਾ ਵੀ ਉਚਿਤ ਨਹੀਂ ਸਮਝਦਾ ਸੀ। ਵੇ ਮੈਂ ਸਾਰੀਆਂ ਮੰਨੂ, ਭਾਵੇਂ ਸੌ ਕਹਿ। ਜੈਲੋ ਪਾਣੀ ਬਣ ਗਈ ਸੀ। ਜੈਲੋ ਮੋਮ ਸੀ, ਜਿੱਧਰ ਮਰਜ਼ੀ ਢਾਲ ਲਵੋ, ਜਾਂ ਫਿਰ ਜੈਲੋ ਗੁੰਨਿਆ ਆਟਾ ਸੀ, ਜਿਸ ਦੀ ਚਿੜੀ ਬਣਾਓ ਚਾਹੇ ਮੋਰ। ਸ਼ਰਤ ਇਹ ਹੈ ਕਿ ਹੁਣ ਮੈਂ ਚੱਲਿਆ, ਪਰਸੋਂ ਤੱਕ ਦਾ ਟਾਈਮ ਹੈ ਤੁਹਾਡੇ ਕੋਲ। ਪਹਿਲੇ ਨੰਬਰ ਤੇ ਬਿੰਦਰ ਦੇ ਹਿੱਸੇ ਆਉਂਦੀ ਜ਼ਮੀਨ 'ਚੋਂ ਅੱਧੀ ਜ਼ਮੀਨ, ਯਾਨੀ ਸਾਰੀ ਜ਼ਮੀਨ ਦਾ ਚੌਥਾ ਹਿੱਸਾ ਹਰਪ੍ਰੀਤ ਦੇ ਨਾਮ ਕਰਵਾਉਂਗੇ। ਦੋ ਨੰਬਰ, ਇਹਨਾਂ ਲਈ ਕੱਲ੍ਹ ਤੋਂ ਹੀ ਅਲੱਗ ਬਾੜੇ ਵਿੱਚ ਘਰ ਪਾਉਣਾ ਸ਼ੁਰੂ ਕਰੋਗੇ। ਨੰਬਰ ਤਿੰਨ, ਤੁਸੀਂ ਸਾਰਾ ਟੱਬਰ ਹਰਪ੍ਰੀਤ ਦੇ ਮਾਪਿਆਂ ਦੇ ਪੈਰੀਂ ਹੱਥ ਲਾਉਂਗੇ ਤੇ ਮਾਫੀ ਮੰਗੋਗੇ। ਉਸ ਤੋਂ ਬਾਅਦ ਮੈਂ ਸਿਮਰ ਨੂੰ ਇੱਥੇ ਆ ਕੇ ਲੈ ਜਾਵਾਂਗਾ। ਬੋਲੋ, ਮਨਜ਼ੂਰ ਹੈ ਕਿ ਨਹੀਂ? ਜਗਸੀਰ ਹੋਰ ਵੀ ਉੱਚੀ ਆਵਾਜ਼ ਵਿੱਚ ਬੋਲਿਆ, ਹਾਂ ਹਾਂ ਮਨਜ਼ੂਰ ਹੈ ਪੁੱਤ, ਮਨਜ਼ੂਰ ਆ, ਹਾਂ ਮਨਜ਼ੂਰ ਆ, ਮੈਨੂੰ ਸਭ ਕੁਝ ਮਨਜ਼ੂਰ ਆ, ਬਸ ਮੇਰੀ ਧੀ ਨੂੰ ਤੱਤੀ ਵਾ ਨਾ ਲੱਗੇ। ਤੇ ਜੈਲੋ ਹੱਥ ਬੰਨ੍ਹ ਉਨਾ ਚਿਰ ਖੜੋਤੀ ਰਹੀ ਜਿੰਨਾ ਚਿਰ ਮਲਕੀਤ ਨੇ ਉਹਨੂੰ ਫੜ ਕੇ ਨਾ ਬਿਠਾਇਆ।
ਕਹਾਣੀ ਪਸੰਦ ਆਈ, ਲਾਈਕ ਸ਼ੇਅਰ ਜ਼ਰੂਰ ਕਰਨਾ। ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।